ਮਿੰਟੂ ਜੀ, ਤੁਸੀਂ ਜਦੋਂ ਆਰਥਿਕਤਾ ਦੀ ਆਪਾਂ ਗੱਲ ਕਰਦੇ ਹਾਂ ਨਾ, ਤੇ ਉਦੋਂ ਪੰਜਾਬ ਸਰਕਾਰ ਦੀ ਯਾਦ ਨਾ ਪਲ 'ਚ ਆ ਜਾਂਦੀ ਹੈ ਵੀ ਇਹਨਾਂ ਨੇ ਆਰਥਿਕਤਾ ਦਾ ਜਿਹੜਾ ਪਿਛਲੇ ਟਾਈਮ ਦੇ ਵਿੱਚ ਸੰਭਾਲਾ ਕੀਤਾ, ਜਿਵੇਂ ਉਹ ਬਿੱਲੀ ਦੇ ਸੰਭਾਲੇ ਵਾਲਾ ਸੰਭਾਲਾ ਕੀਤਾ, ਉਹਦੇ 'ਚ ਕਹਿੰਦੇ ਕਿ ਇਹਨਾਂ ਨੂੰ ਥੋੜ੍ਹੀ ਵਿਪਤਾ ਪਈ ਹੋਈ ਹੈ। ਕਈ ਸਾਰੀਆਂ ਰਿਪੋਰਟਾਂ ਮਾਣਯੋਗ High Court ਨੇ ਮੰਗ ਲਈਆਂ, ਕਹਿੰਦੇ ਸਾਨੂੰ ਦੱਸ ਦਿਓ ਵੀ ਕਿੰਨਾ ਕੁ ਇਸ਼ਤਿਹਾਰਬਾਜ਼ੀ 'ਤੇ ਖਰਚਾ ਕਰਤਾ, ਗੱਡੀਆਂ ਗੁੱਡੀਆਂ 'ਤੇ ਕਿੰਨਾ ਕੁ ਕਰਤਾ, ਅਤੇ ਹੋਰ ਜਿਹੜੀਆਂ ਕੋਈ ਐਫ ਆਈ ਆਰ ਦਰਜ ਹੋਈਆਂ ਸੀ ਉਹਨਾਂ 'ਤੇ ਤੁਸੀਂ ਕੋਈ ਤਫਤੀਸ਼ ਕੀਤੀ ਜਾਂ ਕੁਛ ਮੁਕੰਮਲ ਕੋਈ।
ਨਹੀਂ, ਤੁਸੀਂ ਇਹਨੂੰ ਇਹਨੂੰ ਨਾ ਰਲਗੱਡ ਨਾ ਕਰੋ।
ਅਤੇ ਜੀ।
ਇਹ ਐਕਚੁਅਲ ਚ ਮਾਮਲੇ ਦੋ ਅਲੱਗ-ਅਲੱਗ ਨੇ।
ਹੂੰ ਹੂੰ ਔਰ ਮੈਂ ਉਹ ਕਹਿੰਦਾ ਸੀ ਕਈ ਸਾਰੀਆਂ ਚੀਜ਼ਾਂ ਨੇ ਵਿੱਚ, ਕਈ ਸਾਰੀਆਂ ਰਿਪੋਰਟਾਂ ਮੰਗੀਆਂ ਨੇ।
ਹਾਂਜੀ ਹਾਂਜੀ, ਆ ਰਲਗੱਡ ਨਾ ਕਰੀਏ ਇਹਨੂੰ।
ਜੀ।
ਰਿਪੋਰਟਾਂ ਨਹੀਂ, ਇਹ ਹੁੰਦਾ ਕਿ ਜਵਾਬ ਤਲਬੀ ਜਿਹੜੀ ਹੈ ਕੋਰਟ ਮੰਗਦਾ ਹੈ।
ਹੂੰ।
ਰਲਗੱਡ ਕਰਨ ਤੋਂ ਆਪਾਂ ਇਸ ਕਰਕੇ ਗੁਰੇਜ਼ ਕਰੀਏ ਕਿਉਂਕਿ ਫਿਰ ਜਿਹੜਾ ਦਰਸ਼ਕ ਹੈ ਉਹ ਕਨਫਿਊਜ਼ ਹੁੰਦਾ ਹੈ।
ਆਓ ਕਈ ਵਾਰੀ ਸਮਝ ਨਹੀਂ ਆਉਂਦੀ। ਬਿਲਕੁਲ ਜੀ।
ਦਰਅਸਲ ਕੀ ਹੈ ਕਿ High Court ਨੇ ਦੋ ਮਾਮਲਿਆਂ ਦੇ ਵਿੱਚ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ।
ਹੂੰ।
ਇੱਕ ਤੇ ਇਹ ਆ ਕਿ ਡੀਜੀਪੀ ਜਿਹੜੇ ਆ, ਉਹ ਤੇ ਮੈਂ ਤੁਹਾਨੂੰ ਦੱਸਿਆ ਨਾ ਕਿ ਅਕਸਰ ਮੈਨੂੰ ਲੱਗਦਾ ਕਿ ਹੁਣ ਉਹ ਸ਼ਾਇਦ ਨੀਂਦ ਵਾਸਤੇ ਵੀ ਕੋਈ ਨਾ ਕੋਈ ਦਵਾਈ ਦੱਪਾ ਲੈਂਦੇ ਹੋਣੇ ਆ, ਜਿਹੜੀ ਉਹਨਾਂ ਦੀ ਹਾਲਤ ਹੋਈ ਪਈ ਆ।
ਜੀ। ਹੂੰ।
ਇਹਨਾਂ ਨੇ ਜਾ ਕੇ ਪਿੱਛੇ ਜੇ ਹਲਫਨਾਮਾ ਪੇਸ਼ ਕੀਤਾ ਸੀਗਾ ਸ਼ਾਇਦ ਕਿ ਬਈ ਕਿੰਨੀਆਂ ਐਫ ਆਈ ਆਰ ਜਿਹੜੀਆਂ ਨੇ ਤੁਹਾਡੇ ਕੋਲ ਪੈਂਡਿੰਗ ਪਈਆਂ ਨੇ।
ਹੂੰ।
ਮਤਲਬ ਪੈਂਡਿੰਗ ਤੋਂ ਮਤਲਬ ਕੀ ਹੁੰਦਾ ਕਿ ਐਫ ਆਈ ਆਰ ਕੱਟੀ ਪਈ ਆ, ਉਹ ਗਾਂਹ ਤੁਰੀ ਹੋਈ ਨਹੀਂ, ਉਹਦੀ ਕਾਰਵਾਈ ਤੁਰੀ ਨਹੀਂ, ਉੱਥੇ ਉੱਥੇ ਹੀ ਪਈ ਆ, ਮਾਮਲੇ ਦੀ ਇਨਵੈਸਟੀਗੇਸ਼ਨ ਹੋਈ ਨਹੀਂ, ਚਾਰਜ ਸ਼ੀਟ ਫਾਈਲ ਨਹੀਂ ਹੋਈ, ਉਹ ਪੈਂਡਿੰਗ ਦੀ ਪੈਂਡਿੰਗ ਹੀ ਪਈ ਆ ਸਭ।
ਹੂੰ। ਜੀ। ਹੂੰ। ਹੂੰ।
ਤਾਂ ਇਹਨਾਂ ਨੇ ਮਤਲਬ ਕਿ ਪਿਛਲੇ ਸਾਲ ਇਹ ਗਿਣਤੀ ਜਿਹੜੀ ਆ ਸ਼ਾਇਦ ਇੱਕ ਲੱਖ ਅਠਾਈ ਹਜ਼ਾਰ ਦੋ ਸੌ ਤੇਈ ਦਸੀ ਸੀਗੀ, ਪਰ ਆ ਪਿਛੇ ਜੇ ਸੁਣਵਾਈ ਹੋਈ ਆ ਤਾਂ ਇਹਨਾਂ ਨੇ ਇਹ ਗਿਣਤੀ ਫੇਰ ਤਕਰੀਬਨ ਤਕਰੀਬਨ ਕਹਿ ਲਓ ਕਿ ਅਠੱਤਰ ਹਜ਼ਾਰ ਦਸੀ ਹੈ ਕਿ ਉਨਾਸੀ ਹਜ਼ਾਰ ਦਸੀ ਆ।
ਹੂੰ। ਜੀ।
ਠੀਕ ਹੈ ਜੀ, ਵੀ ਇੰਨੀਆਂ ਪੈਂਡਿੰਗ ਪਈਆਂ ਨੇ ਹਾਲੇ ਵੀ ਐਫ ਆਈ ਆਰ, ਤੁਸੀਂ ਹਿਸਾਬ ਲਾ ਲਓ।
ਹੂੰ। ਜੀ।
ਤਾਂ ਮਤਲਬ ਕੀ ਹੈ ਕਿ ਇੱਕ ਤੇ ਇਹਨਾਂ ਨੂੰ ਇਹ ਜਵਾਬ ਦੇਣਾ ਪਊਗਾ।
ਹੂੰ।
ਡੀਜੀਪੀ ਵਾਸਤੇ ਇੱਕ ਹੋਰ ਸਿਰਦਰਦੀ ਆ ਕਿ ਜਾ ਕੇ ਤੇ ਤੁਸੀਂ ਜਵਾਬ ਦਿਓ ਹੁਣ ਇਹਨਾਂ ਚੀਜ਼ਾਂ ਦਾ ਕਿ ਪੈਂਡਿੰਗ ਪਈਆਂ ਕਿਉਂ ਨੇ।
ਜੀ। ਕਿਉਂ ਨੇ ਔਰ ਇੰਨੀ ਵੱਡੀ ਗਿਣਤੀ ਦੇ ਵਿੱਚ ਕਿਉਂ ਨੇ?
ਤੇ ਜਿਹੜਾ ਦੂਜਾ ਮਾਮਲਾ ਹੈ ਸਰ, ਉਹ ਹੈ ਕਿ ਤੁਸੀਂ ਇਸ਼ਤਿਹਾਰਬਾਜ਼ੀ ਤੇ ਕਿੰਨਾ ਖਰਚ ਕੀਤਾ ਹੈ।
ਹੂੰ।
ਹੁਣ ਦੇਖੋ, ਇਹ ਸਾਰੇ ਰੌਲੇ ਨੇ ਨਾ ਜਿਹੜੇ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਕਿ ਇਹ ਸੂਚਨਾ ਲੁਕਾਉਣ ਦੇ ਚੱਕਰ 'ਚ ਰਹਿੰਦੇ ਨੇ।
ਹੂੰ।
ਆਮ ਜਨਤਾ ਨੂੰ ਮੁੱਖ ਮੰਤਰੀ ਦੇ ਹਵਾਈ ਸਫ਼ਰਾਂ ਦਾ ਕਿਰਾਇਆ ਨਾ ਪਤਾ ਲੱਗ ਜਾਵੇ, ਜਹਾਜ਼ ਦੇ ਗੇੜਿਆਂ ਦਾ ਪਤਾ ਨਾ ਲੱਗ ਜਾਵੇ, ਵੈਭਵ ਨੂੰ ਦਿੱਤੀਆਂ ਸਹੂਲਤਾਂ ਦਾ ਨਾ ਪਤਾ ਲੱਗ ਜਾਵੇ, ਆਦਿਲ ਨੂੰ ਦਿੱਤੀਆਂ ਸਹੂਲਤਾਂ ਦਾ ਪਤਾ ਨਾ ਲੱਗ ਜਾਵੇ।
ਹੂੰ। ਜੀ। ਹੂੰ।
ਕਿਹੜੇ ਕਿਹੜੇ ਬੰਦੇ ਦਿੱਲੀਓਂ ਆ ਕੇ ਇੱਥੇ ਰਹਿੰਦੇ, ਕਿਉਂਕਿ ਸਰ ਇੱਕ ਚੁਟਕੀ ਦਾ ਕੰਮ ਹੈ।
ਬਿਲਕੁਲ।
ਇੱਕ ਆਰਟੀਆਈ ਪਾ ਲਓ ਕਿ ਮੁੱਖ ਮੰਤਰੀ ਦੇ ਕੋਟੇ ਦੀਆਂ ਕੋਠੀਆਂ ਕੌਣ ਕੌਣ ਵਰਤ ਰਿਹਾ, ਤਾਂ ਸਾਰਾ ਜਵਾਬ ਖੁੱਲ ਜਾਏਗਾ ਸਰ,
ਹੂੰ। ਹੂੰ, ਜਵਾਬ ਤੇ ਖੈਰ ਨਹੀਂ ਆਉਣਾ ਜੀ। ਇਹ ਨਹੀਂ ਦਿੰਦੇ ਜਵਾਬ, ਪਰ ਜਵਾਬ ਤੇ ਹੈ ਜੀ।
ਸਾਰਾ ਹੀ ਖਲਾਰਾ ਪੈ ਜਾਏਗਾ ਨਾ ਜੀ। ਇਹਨਾਂ ਨੇ ਚੰਨੀ ਦੀ ਰਿਹਾਇਸ਼ ਵਾਲੇ ਪਰੌਂਠਿਆਂ ਦਾ ਬੜਾ ਰੌਲਾ ਪਾਇਆ ਸੀਗਾ ਸਰ, ਇਹਨਾਂ ਦੀਆਂ ਬਿਸਲੇਰੀ ਦੀਆਂ ਬੋਤਲਾਂ ਦੇ ਵੀ ਬਿੱਲ ਬਾਹਰ ਨਿਕਲ ਆਉਣਗੇ ਕਿ ਮੁੱਖ ਮੰਤਰੀ ਦੀ ਰਿਹਾਇਸ਼ ਤੇ ਰਾਤ ਨੂੰ ਬੋਤਲਾਂ ਕਿੰਨੀਆਂ ਲੱਗਦੀਆਂ।
ਹੂੰ।
ਦੂਜੀਆਂ ਨਹੀਂ, ਨਾ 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 ਦੂਜੀਆਂ ਤਾਂ ਨਹੀਂ ਕਹਿ ਰਿਹਾ ਮੈਂ, ਬਿਸਲੇਰੀ ਵਾਲੀਆਂ ਬੋਤਲਾਂ ਕਿੰਨੀਆਂ ਲੱਗਦੀਆਂ, ਕਈ ਬੰਦੇ ਗਲਤ ਸਮਝ ਲੈਂਦੇ ਆ।
ਹੂੰ। ਜੀ। ਹੂੰ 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 ਬਿਲਕੁਲ। ਹੂੰ।
ਤਾਂ ਮਤਲਬ ਕਿ ਇਹ ਇਹ ਚੀਜ਼ ਆ। ਤਾਂ ਹੁਣ ਜਦੋਂ ਸੂਚਨਾਵਾਂ ਨਹੀਂ ਦਿੰਦੇ ਤੁਸੀਂ, ਇਹ ਕੋਰਟ 'ਚ ਮਾਮਲਾ ਗਿਆ ਸਭ, ਠੀਕ ਹੈ ਜੀ।
ਜੀ।
High Court ਨੇ ਕਿਹਾ ਕਿ ਤੁਸੀਂ ਉਹ ਸਾਰਾ ਵੇਰਵਾ ਦੱਸੋ,
ਹੂੰ।
ਸਾਰਾ ਕੁਝ ਵੇਰਵਾ ਦੱਸੋ ਤੁਸੀਂ ਲਿਆ ਕੇ। ਇਹ ਹੁਣ ਮੈਨੂੰ ਨਹੀਂ ਪਤਾ ਇਹ ਪਟੀਸ਼ਨ ਕਿਸ ਸੰਦਰਭ 'ਚ ਪਈ ਸੀਗੀ, ਤਾਂ ਇਹਦੇ ਵਿੱਚ ਹੋ ਸਕਦਾ ਕਿਸੇ ਨੂੰ ਆਰਟੀਆਈ ਦੀ ਸੂਚਨਾ ਹੀ ਨਾ ਦਿੱਤੀ ਹੋਵੇ ਨੇ ਸਰਕਾਰ ਨੇ, ਤਾਂ ਉਹਨੇ ਚੱਕ ਕੇ ਤੇ ਮੁਕੱਦਮਾ ਪਾਤਾ ਹੋਵੇ ਜਾਂ ਪਟੀਸ਼ਨ ਕਹਿ ਲਓ, ਤਾਂ High Court ਨੇ ਕਿਹਾ ਹੋਵੇ ਕਿ ਲਿਆਓ ਸਾਨੂੰ ਦੱਸ ਦਿਓ।
ਹੂੰ। ਬਿਲਕੁਲ, ਇਹ ਵੀ ਹੋ ਸਕਦਾ ਹੈ। ਹੂੰ। ਜੀ। ਹੂੰ।
ਹੁਣ ਇੱਥੇ ਤੇ ਇਹਨਾਂ ਨੇ ਇਹ ਵੀ ਪੁੱਛਿਆ ਕਿ ਇਸ਼ਤਿਹਾਰਬਾਜ਼ੀ ਤੇ ਤਾਂ ਤੁਸੀਂ ਦੱਸਣਾ ਹੀ ਦੱਸਣਾ ਕਿ ਕਿੰਨਾ ਖਰਚ ਕੀਤਾ ਆ, ਬਲਕਿ ਜੋ ਅਫਸਰਾਂ ਵਾਸਤੇ ਤੁਸੀਂ ਜੋ ਮਤਲਬ ਕਿ ਸਜਾਵਟ ਵਾਲਾ ਕੰਮ ਹੈ, ਰੰਗ ਰੰਗਾਈ ਵਾਲਾ, ਉਹ ਵੀ ਦੱਸੋ, ਤੇ ਗੱਡੀਆਂ ਕਿੰਨੀਆਂ ਲਈਆਂ ਨੇ।
ਜੀ ਜੀ। ਹੂੰ। ਜੀ ਬਿਲਕੁਲ।
ਇਹ ਕਿਉਂਕਿ ਮੈਂ ਵਾਹਵਾ ਦਿਨ ਪਹਿਲਾਂ ਖਬਰ ਪੜ੍ਹੀ ਸੀਗੀ ਜਦੋਂ ਪਿਛਲੀ ਸੁਣਵਾਈ ਸੀਗੀ, ਤਾਂ ਇਹ ਸਾਰੀਆਂ ਚੀਜ਼ਾਂ ਦਾ ਜਵਾਬ ਕੱਲ੍ਹ ਨੂੰ ਦੇਣਾ ਹੈ ਸ਼ਾਇਦ ਇਹਨਾਂ ਨੇ, ਤੀਹ ਤਰੀਕ ਹੈ, ਤੀਹ ਕੱਲ੍ਹ ਨੂੰ ਹੈ ਨਾ।
ਹੂੰ। ਜੀ ਜੀ। ਹੂੰ। ਬਿਲਕੁਲ।
ਹਾਂਜੀ, ਇਹਨਾਂ ਚੀਜ਼ਾਂ ਦਾ ਜਵਾਬ ਇਹਨਾਂ ਨੂੰ ਦੇਣਾ ਪਊਗਾ। ਇਹ ਮੈਂ ਦੋਨੇ ਖਬਰਾਂ ਜਿਹੜੀਆਂ ਨਾ ਪਿਛਲੇ ਦਿਨੀ ਜਿਹੜੀਆਂ ਸੁਣਵਾਈਆਂ ਹੋਈਆਂ ਉਦੋਂ ਪੜ੍ਹੀਆਂ ਸੀਗੀਆਂ ਕਿ ਬਈ ਇਹਨਾਂ ਨੂੰ ਜਵਾਬ ਦੇਣਾ ਪਊਗਾ, ਤਾਂ ਉੱਥੇ ਫਸ ਗਏ।
ਜੀ। ਹੂੰ। ਹੂੰ।
ਹੁਣ ਤਾਂ ਜਾ ਕੇ ਦੱਸਣਾ ਪਊਗਾ ਨਾ।
ਜਿੰਨਾ ਲੁਕਾਉਂਦੇ ਆ ਓਨਾ ਹੀ ਖਲਾਰਾ ਪੈ ਜਾਂਦਾ ਫਿਰ।
ਹਾਂਜੀ, ਇਹ ਸਾਰੀਆਂ ਚੀਜ਼ਾਂ ਦਾ ਕਿ ਇਸ਼ਤਿਹਾਰਬਾਜ਼ੀ ਤੇ ਕਿੰਨਾ ਖਰਚਾ ਤੁਸੀਂ ਕੀਤਾ ਹੈ, ਮੰਤਰੀ, ਵਿਧਾਇਕ ਜਾਂ ਪੁਲਿਸ ਆਫੀਸਰ ਹੈ ਜਿਹੜੇ, ਉਹਨਾਂ ਦੀਆਂ ਗੱਡੀਆਂ ਤੇ ਬਈ ਤੁਸੀਂ ਕਿੰਨਾ ਖਰਚ ਕੀਤਾ ਹੈ, ਕੀ ਖਰੀਦੋ ਫਰੋਖਤ ਹੋਈ ਹੈ, ਤਾਂ ਸਾਰੇ ਜਾ ਕੇ ਬਿੱਲ ਉੱਥੇ ਰੱਖਣੇ ਪੈਣਗੇ ਸਾਹਿਬ।
ਹੂੰ। ਹੂੰ।
ਤੇ ਆਪੇ ਮੂਸਾ ਭੱਜਾ ਮੌਤ ਤੋਂ ਤੇ ਮੌਤ ਅੱਗੇ ਖੜੀ।
ਜੀ ਜੀ। ਬਿਲਕੁਲ।
ਐਸੇ ਗੱਲ ਦੇ ਡਰੋਂ ਤੇ ਇਹਨਾਂ ਨੇ ਆਰਟੀਆਈ ਦਾ ਗਲ ਘੁੱਟਿਆ।
ਹੂੰ।
ਆਰਟੀਆਈ ਦੇ ਕਮਿਸ਼ਨਰ ਵੀ ਤੁਹਾਨੂੰ ਮੈਂ ਹੋਰ ਦੱਸਦਾ ਕਿ ਇਹਨਾਂ ਨੇ ਮਤਲਬ ਕਿ ਆ ਪਿੱਛੇ ਜੇ ਇੱਕ ਪਟੀਸ਼ਨ ਦੇ ਜਵਾਬ ਦੇ ਵਿੱਚ ਜਾ ਕੇ ਇਹ ਕਹਤਾ ਕਿ ਦੋ ਕਮਿਸ਼ਨਰ ਅਸੀਂ ਲਾ ਦਿੰਨੇ ਆ।
ਜੀ ਜੀ। ਹੂੰ।
ਸਰ ਇਹਨਾਂ ਦੇ ਨਾਂ ਨਹੀਂ ਦੱਸੇ,
ਜੀ। ਹੂੰ, ਇਹ ਲੱਭ ਹੀ ਨਾ ਲੈਣ ਕਿਤੇ ਵੀ ਕਿਹੜੇ ਲੱਗੇ।
ਨਾਂ ਨਹੀਂ ਦੱਸੇ। ਤੇ ਜਦੋਂ ਹੁਣ ਕੱਲ ਕੇ ਪਰਸੋਂ ਨਿਯੁਕਤ ਕੀਤੇ ਨੇ, ਇੱਕ ਦੋਵੇਂ ਹੀ ਇਹਨਾਂ ਦੀ ਪਾਰਟੀ ਦੇ ਬੰਦੇ ਆ।
ਹੂੰ। ਕਿਆ ਬਾਤ।
ਇੱਕ ਉਹ ਸੀਏ ਦੇ ਘਰ ਦੀ ਆ, ਰਾਘਵ ਚੱਡਾ ਦਾ ਖਾਸਮ ਖਾਸ ਆ, ਇੱਕ ਉਹ ਸ਼ਾਇਦ ਵਕੀਲ ਸਾਹਿਬ ਨੇ ਸੰਧੂ ਸਾਹਿਬ, ਉਹ ਇਹਨਾਂ ਦੇ ਆਪਣੇ ਬੰਦੇ, ਮਤਲਬ ਕਿ ਕਮਿਸ਼ਨਰ ਵੀ ਆਪਣੇ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ।
ਹੂੰ। ਜੀ। ਹੂੰ ਹੂੰ। ਹੂੰ।
ਹੂੰ ਇਹ ਇਹ ਤੇ ਕਹਾਣੀ ਬਣੀ ਪਈ ਹੈ ਸਰ, ਤਾਂ ਸੂਚਨਾਵਾਂ ਕਿੱਥੋਂ ਬਾਹਰ ਆਉਣਗੀਆਂ?
ਬਿਲਕੁਲ।
ਇਹ ਤੇ ਦੇਖੋ, ਅਕਾਲੀਆਂ ਦੇ ਰਾਜ ਦੇ ਵਿੱਚ ਤੁੱਕੀ ਮੇਲਤੀ ਪੱਤਰਕਾਰਾਂ ਨੇ ਆਰਟੀਆਈ ਵਾਲੀ, ਰੋਜ਼ਾਨਾ ਸਟੋਰੀ ਕਾਂਗਰਸ ਵੇਲੇ ਵੀ ਨਿਕਲਿਆ।
ਹੂੰ।
ਮੈਂ ਅੱਗੇ ਵੀ ਤੁਹਾਨੂੰ ਇਹ ਗੱਲਾਂ ਦੱਸੀਆਂ ਨੇ, ਪਰ ਇੱਥੇ ਕੱਢ ਕੇ ਦਿਖਾਓ ਹੁਣ।
ਆਹੋ, ਹੁਣ ਕੱਢ ਕੇ ਦਿਖਾਓ ਕੋਈ। ਸਹੀ ਗੱਲ ਹੈ।
ਵੈਸੇ ਹੀ ਬੋਲਣ ਵਾਲੇ ਬੜੇ ਘੱਟ ਰਹਿ ਗਏ ਨੇ, ਤੇ ਜਿਹੜੇ ਬੋਲਣ ਵਾਲੇ ਵੀ ਆ ਉਹਨਾਂ ਨੂੰ ਸੂਚਨਾ ਹੀ ਨਹੀਂ ਮਿਲਦੀ।
ਹੂੰ। ਸੂਚਨਾ ਹੀ ਨਹੀਂ ਦਿੰਦੇ, ਬਿਲਕੁਲ।
ਆਪਣੇ ਲੈਵਲ ਤੇ ਹੈਗਾ, ਜੇ ਤੁਹਾਡਾ ਨੈਟਵਰਕ ਹੈਗਾ ਤੇ ਅੰਦਰੋਂ ਕੋਈ ਕੱਢ ਲਓ, ਤੇ ਨਹੀਂ ਤੇ ਬਾਈ ਠੀਕ ਠਾਕ ਹੈ ਜੀ।
ਹੂੰ। ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ। ਕਈ ਸਾਰੀਆਂ ਮੈਂ ਤਾਂ ਹੀ ਕਈ ਸਾਰੀਆਂ ਰਿਪੋਰਟਾਂ ਕਿਹਾ ਸੀ ਤਾਂ ਤਿੰਨ ਚਾਰ ਗੱਲਾਂ ਦੇ ਵਿੱਚ ਹੋ ਗਈਆਂ ਤੇ ਉਧਰ ਦਿਨ ਵੀ ਨੇੜੇ ਆਇਆ ਪਿਆ।
ਹਾਂਜੀ ਹਾਂਜੀ, ਪਰ ਇਹ ਦੋਨੇ ਅੱਡ ਅੱਡ ਨੇ, ਇਹ ਇਹ ਜ਼ਰੂਰ ਤੁਸੀਂ ਨੋਟ ਕਰ ਲੈਣਾ ਕਿ ਇਹ ਦੋਨੇ ਹੀ ਪਟੀਸ਼ਨਾਂ ਦੇ ਸੰਦਰਭ ਜਿਹੜੇ ਸ਼ਾਇਦ ਉਹ ਅੱਡ ਅੱਡ ਨੇ ਜੀ।
ਹੂੰ। ਜੀ ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ ਮਿੰਟੂ ਜੀ। ਭੱਟੀ ਸਾਹਿਬ ਕਹਿ ਰਹੇ ਨੇ ਕਿ ਇਹਨਾਂ ਦੀਆਂ ਹਰਕਤਾਂ ਵੀ ਕਹਿੰਦੇ ਬੀਜੇਪੀ ਵਾਲੀਆਂ, ਕਹਿੰਦੇ ਆਪਦੀਆਂ ਕੱਛਾਂ 'ਚ ਦੂਜੇ ਦੇ ਹੱਥ ਦਿੱਤੇ ਹੋਏ ਆ ਇਹਨਾਂ ਨੇ। ਤੇ ਇੱਧਰ ਰਾਜੀਵ ਮਹਿਰਾ ਜੀ ਕਹਿੰਦੇ ਕਿ ਪੰਜਾਬ ਦੇ ਬਹੁਤ ਸਾਰੇ ਜਿਹੜੇ ਆਪ ਵਾਲੇ ਹੁਣ ਇਸ ਟਾਈਮ ਦਿੱਲੀ ਦੇ ਵਿੱਚ ਕੇਜਰੀਵਾਲ ਸਾਹਿਬ ਦੀ ਹਜ਼ੂਰੀ ਦੇ ਵਿੱਚ ਲੱਗੇ, ਉਹਦੇ ਆਪਾਂ ਗੱਲਾਂ ਕਰਦੇ ਹਾਂ।
ਮੈਨੂੰ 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 ਇੱਕ ਬੰਦੇ ਨੇ ਦੱਸਿਆ, ਹੋਰ ਤਾਂ ਦੱਸਦਾ ਦਿੱਲੀ ਦੀ ਕਹਾਣੀ ਤੋਂ ਚੇਤੇ ਆ ਗਿਆ।
ਜੀ।
ਇੱਥੋਂ ਕੁਝ ਗਏ ਸਨ ਬੰਦੇ ਸਪੋਰਟਰ ਆਪਣੇ ਏਰੀਏ 'ਚ, ਤੇ ਆਪਣੇ ਬੰਦਿਆਂ ਦੀ ਆਦਤ ਆ ਇਹ ਦੇਸੀ ਦੂਸੀ ਨਾਲ ਲੈ ਜਾਂਦੇ ਆ।
ਹੂੰ।
ਇਹ ਤਾਂ ਪਤਾ ਨਹੀਂ ਅਮਰੀਕਾ ਅਮਰੂਕਾ ਜਾਣ ਲੱਗਿਆ ਕਿ ਉੱਥੇ ਜ਼ਿਆਦਾ ਮੁਸ਼ਕ ਆ ਜਾਂਦਾ, ਜਹਾਜ਼ ਜੂਝ 'ਚ ਚੜ੍ਹਨ ਨਹੀਂ ਦਿੰਦੇ, ਤੇ ਨਹੀਂ ਤਾਂ ਇਹ ਬਲੈਡਰ ਭਰ ਕੇ ਉੱਥੇ ਵੀ ਲੈ ਜਾ ਕਰਨਾ, ਕਿਉਂਕਿ ਦੇਸੀ ਜਿੱਥੇ ਜਾਣਗੇ ਦੇਸੀ ਤੇ ਨਾਲ, ਮਤਲਬ ਕਿ ਚੰਡੀਗੜ੍ਹ ਜਾ, ਕਈ ਤੇ ਚੰਡੀਗੜ੍ਹ ਜਾਣ ਲੱਗੇ ਵੀ ਕਹਿੰਦੇ ਦੇਸੀ ਰੱਖ ਲਓ ਨਾਲ, ਵੀ ਗੱਲ ਇਹ ਆ।
ਜੀ। ਹੂੰ। ਆਹੋ ਜੀ। ਦੇਸੀ ਦੇ ਨਾਲ ਜਾਣਾ। ਜੀ ਜੀ ਜੀ। ਉਹ ਇੱਕ ਗਾਣਾ ਯਾਦ ਆ ਗਿਆ ਨਿੱਕੂ ਦਾ, ਕਹਿੰਦਾ ਬੰਦੇ ਵੀ ਦੇਸੀ ਆ ਤੇ ਪੀਂਦੇ ਵੀ ਦੇਸੀ ਆ, ਤੇ ਉਹ ਨਾਲ ਨਾਲ ਰੱਖਦੇ ਨੇ ਦੇਸੀ ਦੇ ਤੇ ਬਈ।
ਹੂੰ ਹਾਂਜੀ, ਤੇ ਦੱਸਦੇ ਆ ਕਿ ਉਹ ਲੈ ਗਏ ਤੇ ਉੱਥੇ ਪੈਗ ਲਾਈ ਜਾਂਦੇ ਸੀ ਰਾਤ ਨੂੰ,
ਜੀ।
ਤੇ ਉੱਥੇ ਆ ਗਏ ਪੀਸੀਆਰ ਵਾਲੇ, ਉਹ ਨਾਲੇ ਤਾਂ ਉਹਨਾਂ ਦੀ ਦੇਸੀ ਲੈ ਗਏ ਤੇ ਨਾਲੇ ਉਹਨਾਂ ਨੂੰ ਝਾੜ ਕੇ ਲੈ ਗਏ, ਸਮਝਦੇ ਹੋ ਨਾ?
ਹੂੰ। ਸਮਝ ਗਏ, ਸਮਝ
ਉਹ ਹੁਣ ਮਾਰੀ ਦੇ ਨਾ ਤੇ ਆਪਦੇ ਲੀਡਰ ਨੂੰ ਫੋਨ ਕਰਨ ਜੋਗੇ ਸੀ ਕਿ ਛਡਾਓ ਸਾਨੂੰ, ਕਿਉਂਕਿ ਸਰਕਾਰ ਉਲਟ ਹੋ ਜਾਂਦੀ ਹੈ ਨਾ, ਤੇ ਨਾ ਹੀ ਉਹ ਮਤਲਬ ਕਿ ਹੁਣ ਕਿਸੇ ਨੂੰ ਇਹ ਦੱਸ ਸਕਦੇ ਕਿ ਸਾਡੀ ਤੇ ਯਾਰ ਦੇਸੀ ਵੀ ਜਾਂਦੀ ਲੱਗੀ।
ਜੀ।
ਉਹਨਾਂ ਨੂੰ ਪਤਾ ਨਹੀਂ ਫਿਰ ਰਾਤ ਨੂੰ ਕੀ ਜੁਗਾੜ ਕੀਤਾ, ਤੇ ਉਹਨਾਂ ਨੇ ਮਿੰਨਤਾਂ ਅੱਡ ਕੀਤੀਆਂ ਕਿ ਵੇਖਿਓ ਭਰਾਵੋ ਕਿਤੇ ਹੋਰ ਨਾ ਸਿਆਪਾ ਪਾ ਦਿਓ, ਵੀ ਅਸੀਂ ਤੇ ਇੱਥੇ ਸਪੋਰਟ ਕਰਨ ਆਏ ਸਾਂ, ਕਿਤੇ ਸਾਡੀ ਠੋਕ ਮਠੋਕ ਨਾ ਹੋ ਜਾਵੇ।
ਹੂੰ। ਨਵੇਂ ਸਿਰੇ ਤੋਂ ਸ਼ੁਰੂ ਕਰਨੀ ਪਏਗੀ।
ਤਾਂ ਐਸਾ ਵੀ ਹੋ ਜਾਂਦਾ ਹੈ ਨਾ ਕਈ ਵਾਰ।
ਹੂੰ। ਜੀ ਜੀ।
ਚੇਤਾ ਆ ਗਿਆ ਕਿ ਦਿੱਲੀ ਦੇ ਵਿੱਚ ਵੀ ਪੂਰੀ ਉੱਥੇ ਕਹਿ ਲਓ ਕਿ ਗਹਿਮਾ ਗਹਿਮੀ ਹੈ ਜੀ ਇਸ ਵੇਲੇ।
ਹੂੰ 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 ਅ, ਜੀ ਇੱਕ ਅੱਧਾ ਕਮੈਂਟ ਆਪਾਂ ਹੋਰ ਪੜ੍ਹਦੇ ਹਾਂ ਮਿੰਟੂ ਜੀ, ਫਿਰ ਚੱਲਦੇ ਹਾਂ। ਕਿ ਰਾਜੀਵ ਮਹਿਰਾ ਜੀ ਕਹਿ ਰਹੇ ਕਿ ਆਰਟੀਆਈ ਦੇ ਮੈਟਰ 'ਚ ਕਹਿੰਦੇ ਇਹਨਾਂ ਨੇ ਡੀਪੀਆਰਓ ਨੂੰ ਕਹਿਤਾ ਕਿ district to district RTI ਦਾ ਕਹਿੰਦੇ ਜਵਾਬ ਦਿਓ, ਸਟੇਟ ਲੈਵਲ ਤੇ ਆਨਸਰ ਨਹੀਂ ਹੋਵੇਗਾ। ਚਲੋ ਡਿਸਟ੍ਰਿਕਟ ਟੂ ਕੁਛ ਜਿਹੜੀਆਂ ਰਿਪੋਰਟਾਂ ਜਾਂ ਕੁਛ ਕਹਿ ਲਓ ਆਉਣੀਆਂ ਹੀ ਅੱਗੇ ਤੋਂ ਹੈ, ਉਹ ਫਿਰ ਡਿਸਟ੍ਰਿਕਟ 'ਚ ਕਿਵੇਂ?
ਨਹੀਂ ਇਹ ਮਤਲਬ ਸਰ ਇਦਾਂ ਕਿੱਦਾਂ ਹੋ ਸਕਦਾ ਹੈ?
ਹੂੰ।
ਆਰਟੀਆਈ ਇੱਕ ਐਕਟ ਹੈ, ਇਹ ਤੁਸੀਂ ਐਕਟ ਦੇ ਵਿੱਚ ਕਿੱਦਾਂ ਕੋਈ ਬਦਲਾਅ ਕਰ ਸਕਦੇ ਹੋ?
ਜੀ।
ਮੰਨ ਲਓ ਮੈਨੂੰ ਸੂਚਨਾ ਸਟੇਟ ਲੈਵਲ ਦੀ ਚਾਹੀਦੀ ਹੈ, ਠੀਕ ਹੈ, ਮੈਂ ਸੰਬੰਧਿਤ ਜਿਹੜਾ ਪੀਆਈਓ ਹੁੰਦਾ ਉਹਨਾਂ ਦਾ, ਠੀਕ ਹੈ ਨਾ, ਹੋ ਗਿਆ ਨਾ ਜਿਹੜਾ ਮਹਿਕਮੇ ਦਾ ਇਨਫੋਰਮੇਸ਼ਨ ਆਫੀਸਰ ਹੋ ਗਿਆ, ਮੈਂ ਉਸ ਨੂੰ ਪਾ ਦਿੱਤੀ।
ਹੂੰ। ਜੀ। ਹੂੰ।
ਇਹ ਤੇ ਉਹਦੀ ਸਿਰਦਰਦੀ ਹੈ ਨਾ, ਉਹ ਜ਼ਿਲ੍ਹਿਆਂ ਨੂੰ ਥੱਲੇ ਘਲਾਵੇ ਤੇ ਭਾਵੇਂ ਉਹ ਸਿੱਧਾ ਸਾਨੂੰ ਡਾਟਾ ਭੇਜ ਦੇਣ, ਭਾਵੇਂ ਇੱਕ ਥਾਂ ਤੋਂ ਕਲੈਕਟ ਕਰਕੇ ਭੇਜ ਦੇਣ ਸਰ।
ਹੂੰ। ਜੀ ਜੀ ਜੀ।
ਐਦਾਂ ਨਹੀਂ ਹੁੰਦਾ ਔਰ ਇਹ ਹੋਣਾ ਵੀ ਨਹੀਂ ਚਾਹੀਦਾ।
ਬਿਲਕੁਲ।
ਇਹ ਤੇ ਆਰਟੀਆਈ ਦੀ ਮਤਲਬ ਕਿ ਸਾੜੀ ਖਿੱਚ ਰਿਹਾ ਸਰ, ਚੀਰ ਹਰਨ ਹੋ ਰਿਹਾ, ਸਿੱਧੀ ਗੱਲ ਦੱਸਾਂ।
ਹੂੰ। ਹੂੰ। ਜੀ, ਬਿਲਕੁਲ ਬਿਲਕੁਲ।